ਇਸ ਚੀਜ਼ ਤੇ ਗੌਰ ਕਰਨੀ ਜਿਹੜੀ ਹੈ ਉਹ ਜ਼ਰੂਰੀ ਰਹੇਗੀ। ਇੱਕ ਵਾਰ ਮੁੜ ਤੋਂ ਦਸੀਏ ਕਿ ਕਰੈਕਸ਼ਨ ਜਿਹੜੀ ਹੈ ਖਬਰ ਦੇ ਵਿੱਚ ਉਹ ਹੋਈ ਹੈ ਕਿ Halwara Airport ਦਾ ਨਾਮ ਬਦਲਣ ਦੀ ਜਿਹੜੀ ਹੈ ਮੰਗ ਕੀਤੀ ਗਈ ਹੈ। ਪਹਿਲਾਂ ਇਹ ਜਾਣਕਾਰੀ ਆਦਮਪੁਰ ਦੀ ਆਈ ਸੀ, ਇਸ ਨੂੰ ਕਰੈਕਟ ਕਰ ਦਿੱਤਾ ਗਿਆ ਹੈ। ਤਾਂ ਹੁਣ ਜਾਣਕਾਰੀ ਅਸੀਂ ਦੇ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ Halwara Airport ਦਾ ਨਾਮ ਪੰਜਾਬ ਦੇ ਮੁੱਖ ਮੰਤਰੀ ਮਾਨ ਆਂਦੇ ਨੇ ਕਿ ਬਦਲ ਦਿੱਤਾ ਜਾਏ। ਸੀਐਮ ਮਾਨ ਨੇ ਪੀਐਮ ਤੋਂ ਮੰਗ ਕੀਤੀ ਹੈ ਕਿ ਏਅਰਪੋਰਟ ਦਾ ਨਾਮ Kartar Singh Sarabha ਦੇ ਨਾਂ ਤੇ ਰੱਖਿਆ ਜਾਏ।
ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਏਰੀਆ ਇਹ, ਤੇ ਸ਼ਹੀਦ Kartar Singh Sarabha 18 ਸਾਲ ਦੀ ਉਮਰ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ ਦੇ ਵਿੱਚ ਪਾਇਲਟ ਦਾ ਕੋਰਸ ਕਰਨ ਗਏ ਸੀ ਤੇ ਉਹ ਤੋਂ ਬਾਅਦ 19 ਸਾਲ ਦੀ ਉਮਰ 'ਚ ਤਾਂ ਉਹਨਾਂ ਨੂੰ ਫਾਂਸੀ ਹੋ ਗਈ, 19.5 ਸਾਲ ਦੀ ਉਮਰ 'ਚ ਤਾਂ। ਤੇ ਉੱਥੇ ਗਦਰੀ ਬਾਬਿਆਂ ਨਾਲ ਮੇਲ ਹੋਇਆ, ਉੱਥੇ ਦੇਸ਼ ਭਗਤਾਂ ਨਾਲ ਮੇਲ ਹੋਇਆ ਤੇ ਉਹ ਦੇਸ਼ ਦੀ ਲੇਖੇ ਲੱਗ ਗਏ। ਉਹਨਾਂ ਦੀ ਜਿਹੜੀਆਂ ਲਾਈਨਾਂ ਸੀ, ਉਹ ਫੋਟੋ ਦੇ ਪਿਛਲੇ ਪਾਸੇ ਭਗਤ ਸਿੰਘ ਜੀ ਲਿਖ ਕੇ ਫੋਟੋ ਨੂੰ ਜੇਬ 'ਚ ਰੱਖਦੇ ਸੀ ਕਿ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਜੇ ਇਹਦਾ ਨਾਮ ਜਿਹੜਾ ਉਹ ਇੱਕ ਪਾਇਲਟ ਦੇ ਨਾਂ ਤੇ, ਇੱਕ ਉਹ ਬੰਦਾ ਜਿਹੜਾ ਆਪਣੀ ਬਹੁਤ ਵਧੀਆ ਜ਼ਿੰਦਗੀ ਜਿਉਂ ਸਕਦਾ ਸੀ ਪਰ ਦੇਸ਼ ਦੇ ਲੇਖੇ ਲਾਤੀ, Kartar Singh Sarabha. ਚਾਰ ਏਅਰਪੋਰਟ ਸਾਡੇ ਹੋ ਜਾਣਗੇ, ਦੋ ਗੁਰੂਆਂ ਦੇ ਨਾਂ ਤੇ, ਦੋ ਸਾਡੇ ਸ਼ਹੀਦਾਂ ਦੇ ਨਾਂ ਤੇ। ਦੋ ਮੋਹਾਲੀ ਵਾਲਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ, ਅੰਮ੍ਰਿਤਸਰ ਸਾਹਿਬ ਸ੍ਰੀ ਗੁਰੂ ਰਾਮਦਾਸ ਏਅਰਪੋਰਟ, ਸ੍ਰੀ ਗੁਰੂ ਰਵਿਦਾਸ ਜੀ ਦਾ ਅੱਜ ਨਾਮਕਰਨ ਉੱਥੇ ਆਦਮਪੁਰ ਦਾ ਹੋ ਜਾਊਗਾ, ਇਹਦਾ ਨਾਮ Kartar Singh Sarabha ਹੋ ਜੇ। ਧਰਤੀ ਹੀ ਗੁਰੂਆਂ ਤੇ ਸ਼ਹੀਦਾਂ ਦੀ ਹੈ, ਤਾਂ ਸਾਨੂੰ ਬੜੀ ਸਾਰਿਆਂ ਨੂੰ ਖੁਸ਼ੀ ਹੋਊਗੀ। 649ਵੇਂ ਪ੍ਰਕਾਸ਼ ਪੁਰਬ ਦੇ ਪਵਿੱਤਰ ਮੌਕੇ ਤੇ ਪੰਜਾਬ ਦੇ ਵਿੱਚ ਦੋ ਏਅਰਪੋਰਟ ਜਿਹੜੇ ਨੇ ਉਹਨਾਂ ਦਾ ਰਸਮੀ ਤੌਰ ਤੇ ਆਰੰਭ ਹੋ ਰਿਹਾ ਹੈ। ਮੈਨੂੰ ਦੱਸਦੇ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਨਾਲ ਮੰਚ ਤੇ ਇਸ ਵਕਤ ਬੈਠੇ ਨੇ ਦੇਸ਼ ਦੇ ਸਭ ਤੋਂ ਯੂਥ, ਸਭ ਤੋਂ ਯੰਗ ਜਿਹੜੇ ਸਿਵਲ ਐਵੀਏਸ਼ਨ ਮਿਨਿਸਟਰ ਸ਼੍ਰੀ ਰਾਮ ਮੋਹਨ ਨਾਇਡੂ ਜੀ, ਉਹਨਾਂ ਦੇ ਨਾਲ ਦੋ ਰਾਜ ਮੰਤਰੀ ਨੇ, ਰਵਨੀਤ ਬਿੱਟੂ ਸਾਹਿਬ ਮਾਨਯੋਗ ਮੰਤਰੀ ਸਾਹਿਬ, ਮਾਨਯੋਗ ਮੁਰਲੀਧਰਨ ਜੀ। ਤੇ ਮੈਨੂੰ ਦੱਸਦਿਆਂ ਨੂੰ ਬੜੀ ਖੁਸ਼ੀ ਹੈ ਕਿ ਹਲਵਾਰਾ ਜਿਹੜਾ ਉਹ ਪਹਿਲਾਂ ਏਅਰ ਫੋਰਸ ਦਾ ਬੜੀ, ਹਲਵਾਰੇ ਦੀ ਬੜੀ ਯੋਗਦਾਨ ਹੈ ਇਸ ਏਅਰਪੋਰਟ ਦਾ। ਜਦੋਂ ਵੀ ਕਿਤੇ ਕਿਤੇ ਕੋਈ ਦੁਸ਼ਮਣ ਨੇ ਕੋਈ ਕਾਰਵਾਈਆਂ ਹੋਈਆਂ ਤਾਂ ਹਲਵਾਰਾ ਜਿਹੜਾ ਏਅਰਪੋਰਟ ਹੈ ਉਹਨੇ, ਫੌਜ ਨੇ ਬਹੁਤ ਸਾਡਾ ਸਾਥ ਦਿੱਤਾ ਹੈ, ਸਹਿਯੋਗ ਦਿੱਤਾ ਹੈ। ਇਸ ਟਰਮੀਨਲ ਨੂੰ ਬਣਾਉਣ ਦੇ ਵਿੱਚ ਵੀ ਫੌਜ ਦਾ ਬਹੁਤ ਵੱਡਾ ਸਹਿਯੋਗ ਹੈ। ਸੋ ਮੈਂ ਫੌਜ ਦੇ ਸਾਰੇ ਅਫਸਰਾਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।